Welcome to back. ਅੱਜ ਦਾ ਸਾਡਾ ਨਿਊ ਬਲੌਗ। ਅਸੀਂ ਲੱਗੇ ਆਂ ਬ੍ਰੇਕਫਾਸਟ ਕਰਨ। ਅਸੀਂ ਨਾਸ਼ਤੇ 'ਚ ਬਣਾਈਆਂ ਨੇ ਪੂੜੀਆਂ ਤੇ ਮੈਂ ਬਣਾਈ ਸੀ ਸੁਬਾਹ ਮੇਥੀ ਦੀ ਭੁਰਜੀ, ਆਲੂ ਮੇਥੀ, ਸੁੱਕੀ ਸਬਜ਼ੀ ਸੀ ਤੇ ਜੋਤ ਰੋਟੀ ਨਹੀਂ ਸੀ ਖਾ ਰਹੀ ਗਗਨ ਦਾ ਕਰਕੇ। ਗਗਨ ਗਈ ਆ ਸੁਬਾਹ ਸਾਜਰੇ, ਉਹ ਚਲੀ ਗਈ। ਮੈਂ ਕਿਹਾ ਚੱਲ ਮੈਂ ਪੂੜੀਆਂ ਬਣਾ ਦੇਣੀ ਆ, ਨਾਲੇ ਸ਼ੌਂਕ ਨਾਲ ਖਾ ਲੂਗੀ। ਤੇ ਹੁਣ ਅਸੀਂ ਲੱਗੇ ਆਂ ਨਾਸ਼ਤਾ ਕਰਨ। ਮੈਂ ਸੋਫਿਆਂ ਦੇ ਕਵਰ ਚੱਕਤੇ ਨੇ, ਜੋਤੀ ਨੇ ਡੋਲਤੀ ਸਵੇਰੇ ਚਾਹ ਤੇ ਨਾਸ਼ਤਾ ਪਾਣੀ ਕਰਕੇ ਆਪਾਂ ਹੋ ਗਏ ਵਿਹਲੇ। ਸ਼ੀਸ਼ੀ ਹੋ ਗਈ ਫਿਨਿਸ਼, ਲਿਆਓ ਹੋਰ ਲੈ ਕੇ ਆਵਾਂ। ਹੋਰ ਪੀਣੀ ਨਹੀਂ? ਇਹ ਟਿੱਡਾ ਜਿਹਾ ਮੇਰੇ ਪੁੱਤ ਨੇ ਕੱਜਲ ਪਾਇਆ, ਐਨ ਸਿੱਧਾ ਮੂੰਹ ਕਰੀਂ। ਦੇਖੋ ਮੇਰੇ ਪੁੱਤ ਦੀਆਂ ਅੱਖਾਂ ਕਿੰਨੀਆਂ ਘੈਂਟ ਲੱਗਦੀਆਂ ਨੇ, ਹੈਂ?
ਮੋਟੀਆਂ ਮੋਟੀਆਂ।
ਮੋਟੀਆਂ ਮੋਟੀਆਂ ਲੱਗਦੀਆਂ ਨੇ ਅੱਖਾਂ। ਹਾਏ, ਮੇਰਾ ਪੁੱਤ ਹੈ ਹੀ ਸੋਹਣਾ ਇੰਨਾ।
ਖਤਮ ਹੋ ਗਈ।
ਖਤਮ ਹੋ ਗਈ।
ਜ਼ਿਆਦਾ ਠੰਡ ਲੱਗਦੀ ਹੈ।
ਜ਼ਿਆਦਾ ਠੰਡ ਲੱਗਦੀ ਹੈ, ਲੁਕ ਜਾ। ਉਹ ਮੇਰੇ ਪੁੱਤ ਦਾ ਟੇਬਲ, ਟੇਬਲ ਤੇ ਲਾਈ ਹੋਈ ਆ ਦੁਕਾਨ। ਤੇ ਪੁੱਤ ਨੂੰ ਇੰਨਾ ਔਖਾ ਕੰਟਰੋਲ ਕੀਤਾ ਹੋਇਆ ਨਾ ਮੈਂ। ਤੇ ਗਗਨ ਗਈ ਹੋਈ ਆ ਸਵੇਰ ਦੀ। ਤੇ ਗਗਨ ਸਵੇਰੇ ਸਾਜਰੇ ਨਾ ਸੁੱਤੇ ਪਏ ਪਏ ਚਲੀ ਗਈ। ਜਦੋਂ ਉੱਠੀ, ਉੱਠ ਕੇ ਦੇਖਿਆ ਨੇ ਗਗਨ ਹੈ ਨਹੀਂ, ਤੇ ਬਸ ਫਿਰ ਨਾਲੇ ਬਾਜਾ ਵੱਜ ਗਿਆ ਦਾ। ਫਿਰ ਸਾਰੇ ਖਿਡੌਣੇ ਜਿੰਨੇ ਵੀ ਇੱਥੇ ਪਏ ਨੇ, ਸਾਰੇ ਚੱਕ ਕੇ ਕੋਠੇ ਤੇ ਲੈ ਕੇ ਗਈ। ਕਾਫੀ ਖਿਡੌਣੇ ਪਏ ਨੇ। ਸਿਰਫ ਆ ਮੈਂ ਦੋ ਚੀਜ਼ਾਂ ਤਾਰ ਲਈ, ਇੱਕ ਆਹ ਸਾਈਕਲ, ਇੱਕ ਉਹ ਸਕੂਟਰ, ਇੱਕ ਟੈਂਟ ਤਾਰ ਲਈ ਮੈਂ। ਤੇ ਆਹ ਟੈਂਟ ਪਤਾ ਨਹੀਂ ਕਿਵੇਂ ਫਟ ਗਿਆ, ਟੈਂਟ ਦਾ ਕੱਪੜਾ ਪਾੜ ਗਿਆ ਉੱਪਰ, ਕਿਉਂਕਿ ਇੱਕ ਦੋ ਬੱਚੇ ਆਏ ਸੀਗੇ ਇਹਦੇ ਕੋਲੇ ਖੇਡਣ ਗਲੀ ਦੇ ਵਿੱਚ। ਤੇ ਇੱਕ ਤਾਂ ਇਹਨਾਂ ਦੀ ਢਾਬੇ ਵਾਲਿਆਂ ਦੀ ਕੁੜੀ ਹੁੰਦੀ ਹੈ ਛੋਟੀ ਜਿਹੀ, ਇੱਕ ਹੋਰ ਉਹਨਾਂ ਦੇ ਨਾਲ ਦਾ ਹੀ ਘਰ ਆ, ਉਹਨਾਂ ਦੀ ਛੋਟੀਆਂ ਛੋਟੀਆਂ ਦੋ ਤਿੰਨ ਕੁੜੀਆਂ ਨੇ, ਉਹ ਆ ਜਾਂਦੀਆਂ ਨੇ ਜੋਤ ਕੋਲੇ ਖੇਡਣ ਆ ਜਾਂਦੀਆਂ ਨੇ ਘਰੇ। ਤੇ ਹੁਣ ਅੱਜ ਜੋਤ ਇੰਨੀ ਔਖੀ ਕੰਟਰੋਲ ਕੀਤੀ ਨਾ, ਅੱਜ ਸਾਰਾ ਦਿਨ ਇਹਨੂੰ ਕੋਈ ਕੰਮ ਨਹੀਂ ਕਰਨ ਦਿੱਤਾ ਮੈਨੂੰ। ਟੀ ਟੀ ਕਰੀ ਜਾ ਰਹੀ ਆ। ਹੁਣ ਵੀ ਰਾਤ ਦੇ 9 ਵੱਜ ਚੁੱਕੇ, 9 ਵੱਜ ਕੇ 5 ਮਿੰਟ ਹੋ ਗਏ ਨੇ। ਸਵੇਰ ਦਾ ਟਾਈਮ ਨਹੀਂ ਲੱਗਿਆ। ਟਾਈਮ ਪੀਸ ਤੇ 9:05 ਹੋ ਗਿਆ, ਇਹਦੇ ਤੇ 9:11 ਹੋ ਗਏ ਨੇ। ਗਗਨ ਆ ਜਾਂਦੀ ਆ। ਸਵੇਰ ਦੀ ਨੇ ਇਹਨੇ ਮੈਨੂੰ ਕੋਈ ਕੰਮ ਨਹੀਂ ਕਰਨ ਦਿੱਤਾ। ਗਗਨ ਨੂੰ ਫੋਨ ਕਰੋ, ਗਗਨ ਨੂੰ ਬੁਲਾਓ। ਗਗਨ ਦੋ ਦਿਨ ਲਈ ਗਈ ਆ। ਹੁਣ ਉਹ ਆ ਜਾਂਦੀ ਆ, ਗਗਨ ਆ ਜਾਂਦੀ ਆ, ਮਤਲਬ ਗਗਨ ਬਾਅਦ ਆਊਗੀ, ਠੀਕ ਆ। ਤੇ ਇਹਨੂੰ ਮੈਂ ਕਹੀ ਜਾ ਰਹੀ ਹਾਂ ਵੀ ਆ ਜਾਂਦੀ, ਆ ਜਾਂਦੀ ਆ, ਹੁਣੇ ਆ ਜਾਂਦੀ ਆ। ਪੰਗਾ ਪੈ ਗਿਆ ਸੀ।
ਮੰਮਾ, ਜਦੋਂ ਰਾਤ ਨੂੰ ਆਉਂਦੀ ਨਾ?
ਹਾਂ, ਰਾਤ ਨੂੰ ਆਉਂਦੀ, ਆ ਜਾਂਦੀ ਆ, ਆਉਣੇ ਵਾਲੀ ਉਹ ਬਸ।
ਇੱਥੋਂ ਟਾਈਮ ਹੋ ਗਿਆ?
ਹਾਂ, ਟਾਈਮ ਹੋ ਗਿਆ, ਬਸ ਆ ਜਾਂਦੀ ਆ। ਹਾਂ, ਸ਼ੁਕਰ ਆ ਫੋਨ 'ਚ ਧਿਆਨ ਸੀ, ਪੰਗਾ ਪੈ ਗਿਆ ਸੀ ਹੁਣੇ। ਸਵੇਰ ਦੀ ਇੰਨੀ ਔਖੀ ਕੰਟਰੋਲ ਕੀਤੀ, ਇੰਨੀ ਔਖੀ ਬੁਲਾ ਰਹੀ ਹਾਂ ਇਹਨਾਂ ਨੂੰ ਮੈਂ। ਬਾਜ਼ਾਰ ਵੀ ਲੈ ਕੇ ਗਈ ਹਾਂ, ਬਾਜ਼ਾਰ ਵੀ ਗੇੜਾ ਕਢਵਾ ਕੇ ਲੈ ਕੇ ਗਈ ਹਾਂ ਤਾਂ ਮੈਂ ਜਾ ਕੇ ਸਕੂਟਰੀ ਤੇ ਲੈ ਕੇ ਗਈ, ਫਿਰ ਬਾਜ਼ਾਰ ਜਾ ਕੇ ਗੇੜਾ ਕਢਾ ਕੇ ਲੈ ਗਈ। ਅੱਜ ਐਤਵਾਰ, ਅੱਜ ਮੈਂ ਡਾਕਟਰ ਦੇ ਜਾਣਾ ਸੀ ਰਿਪੋਰਟ ਲੈਣ। ਡਾਕਟਰ ਤੱਕ ਨਹੀਂ ਇਹਨੇ ਮੈਨੂੰ ਜਾਣ ਦਿੱਤਾ। ਮੈਂ ਕਿਹਾ ਚੱਲ ਨਾਲੇ ਰਿਪੋਰਟ ਫੜ ਲਿਆਉਂਦੀ ਹਾਂ, ਨਾਲੇ ਘੁੰਮੀਆਂ ਕਰ ਲਿਆਉਂਦੇ ਹਾਂ। ਕਹਿੰਦੇ ਨਹੀਂ, ਗਗਨ ਆਊਗੀ, ਗਗਨ ਲੈ ਕੇ ਜਾਵਾਂਗੇ, ਕਿਉਂਕਿ ਪਰਸੋਂ ਜਦੋਂ ਟੈਸਟ ਕਰਾਏ ਉਦੋਂ ਵੀ ਕਹਿੰਦੇ ਸੀ ਗਗਨ ਨਾਲ ਗਈ ਹੈ, ਤੇ ਅੱਜ ਵੀ ਗਗਨ ਹੀ ਲੈ ਕੇ ਜਾਣੀ ਹੈ ਡਾਕਟਰ ਦੇ ਨਾਲ ਕੁੜੀ ਨੇ। ਕਰ ਲਓ। ਕੀ ਕਰਨ ਲੱਗੇ ਆ?
ਹੈਂ?
ਫੋਟੋ ਖਿੱਚ।
ਫੋਟੋ ਖਿੱਚਣੀ ਆ, ਖਿੱਚ ਲਾ। ਗਗਨ ਦਾ ਇੰਨਾ ਇਹਨੂੰ ਹੋ ਗਿਆ, ਇੰਨਾ ਜ਼ਿਆਦਾ ਹੋ ਗਿਆ ਨਾ, ਬਹੁਤ ਜ਼ਿਆਦਾ। ਤੇ ਗਗਨ ਦਾ ਵੀ ਹੁਣ ਫੋਨ ਆਇਆ ਸੀ, ਕਹਿੰਦੀ ਕਾਕਾ ਰਿਕਾਰਡਿੰਗਾਂ ਪਾ ਰਿਹਾ, ਕਹਿ ਰਿਹਾ ਆ ਜਾ ਤੂੰ ਛੇਤੀ ਆ ਜਾ। ਗਗਨ ਬਿਨਾਂ ਨਹੀਂ ਸਰਦੇ, ਗਗਨ ਨਾਲ ਨਾ ਇਹਨਾਂ ਦਾ ਦੋਨਾਂ ਭੈਣ ਭਰਾਵਾਂ ਦਾ ਮੋਹ ਜ਼ਿਆਦਾ ਪੈ ਗਿਆ। ਹਾਏ ਹਾਏ ਮੇਰਾ ਪੁੱਤ, ਸੱਚੀ ਮੇਰਾ ਪੁੱਤ ਪੋਜ ਬਣਾ ਬਣਾ ਫੋਟੋ ਖਿੱਚਦਾ। ਅਰੇ ਮੇਰੇ ਪੁੱਤ ਨੂੰ ਪੋਜ ਬਣਾਉਣੀ ਆ ਗਏ, ਪਿੰਗਾ ਜਿਹਾ। ਨਹੀਂ ਕੁਛ ਨਹੀਂ, ਤੈਨੂੰ ਤਾਂ ਨਹੀਂ ਕਹਿੰਦੀ ਮੈਂ। ਉੱਠ ਕੇ ਜਾਣਾ ਪੈਣਾ ਮੈਨੂੰ।
ਉਹ
ਖਿੱਚ ਲਈ ਫੋਟੋ?
ਨਹੀਂ ਹੋਈ।
ਖਿੱਚ ਲਾ। ਕਿਵੇਂ ਕਿਵੇਂ ਖਿੱਚਦਾ ਸੀ? ਖਿੱਚੀ ਫਿਰ?
ਖਿੱਚੀ ਨਹੀਂ ਹੋਈ।
ਖਿੱਚ ਲਾ। ਕੁੜੀ ਨੇ ਮੇਰੀ ਐਂ ਕਰਕੇ ਵਿੰਗਾ ਜਿਹਾ ਐਂ ਟੇਢੀ ਜਿਹੀ ਗਰਦਨ ਕਰ ਕਰ ਫੋਟੋ ਖਿੱਚ ਰਹੀ, ਮੈਨੂੰ ਦੇਖ ਕੇ ਹਟ ਗਈ ਉੱਥੇ। ਪੋਜ ਬਣਾਉਣੇ ਆ ਗਏ ਨੇ ਹੁਣ ਇਹਨੂੰ ਵੀ ਫੋਟੋ ਕਿਵੇਂ ਖਿੱਚਣੀ ਆ, ਕੀ ਕਰਨਾ। ਟੇਢੀਆਂ ਟੇਢੀਆਂ ਜਿਹੀਆਂ ਉਂਗਲੀਆਂ ਨੇ ਐਂ ਖੜੀਆਂ ਨੇ।
ਹੋਈ ਨਹੀਂ।
ਮੇਰੇ ਪੁੱਤ ਦੇ ਮਾਰਚ ਤੋਂ ਹੋ ਜਾਣੇ ਨੇ ਪੇਪਰ ਸ਼ੁਰੂ, ਤੇ ਉਸ ਤੋਂ ਬਾਅਦ ਫਿਰ ਸਾਨੂੰ ਛੁੱਟੀਆਂ, ਫਿਰ ਉਸ ਤੋਂ ਬਾਅਦ ਅਸੀਂ ਘੁੰਮੀਆਂ ਘੁੰਮੀਆਂ ਕਰਾਂਗੇ, ਹੈ ਨਾ ਪੁੱਤ?
ਹੂੰ।
ਮੈਨੂੰ ਆਏਂ ਨਹੀਂ ਸਮਝ ਆਉਂਦੀ, ਗਗਨ ਅੱਜ 2
ਵਜੇ ਆਈ ਹੈ।
ਹਾਂ 2 ਵਜੇ, 2 ਵਜੇ ਗਗਨ, 2 ਵਜੇ, 2 ਵਜੇ ਗਈ ਆ ਗਗਨ, ਹੈ ਨਾ? ਵੀ ਗਗਨ ਸਿਰਫ
ਕੀ ਹੋ ਗਿਆ?
ਨਹੀਂ ਕੁਛ, ਮੈਂ ਬਲੌਗ ਬਣਾ ਰਹੀ ਸੀ। ਮੈਂ ਪਹਿਲਾਂ ਬੋਲਿਆ ਸੀ ਵੀ ਗਗਨ ਹੈ ਨਾ ਵੀ ਕਿੰਨੇ ਸਮੇਂ ਲਈ ਗਈ ਆ, ਤੇ ਮੈਂ ਹੈਰਾਨ ਆ ਵੀ ਜਦੋਂ ਗਗਨ ਬਸ ਇੰਨੇ ਕੁ ਸਮੇਂ ਲਈ ਘਰੋਂ ਗਈ ਆ ਤੇ ਕੁੜੀ ਮੇਰੀ ਨੇ ਸਾਰਾ ਦਿਨ ਮੈਨੂੰ ਕੋਈ ਕੰਮ ਨਹੀਂ ਕਰਨ ਦਿੱਤਾ, ਡਾਕਟਰ ਦੇ ਰਿਪੋਰਟ ਲੈਣ ਨਹੀਂ ਜਾਣ ਦਿੱਤਾ। ਮੇਰੀ ਇੰਨੀ ਬੁਰੀ ਹਾਲਤ ਸੀ ਸਵੇਰ ਦੀ। ਉਹੀ ਖੁਰਾਕ ਸੀ ਜਿਹੜੀ ਮੈਂ ਕੱਲ੍ਹ ਖਾ ਲਈ ਆ, ਤੇ ਇੱਕ ਸਵੇਰ ਦੀ ਅੱਜ ਖੁਰਾਕ ਸੀ, ਮੈਂ ਸਵੇਰੇ ਨਹੀਂ ਖਾਧੀ।
ਮੰਮਾ, ਤੁਮਨੇ ਫੋਟੋ ਖਿੱਚੀ ਤਾਂ।
ਤੇ ਇੱਥੇ ਪਈ ਹੋਣੀ ਆ ਮੇਰੀ ਖੁਰਾਕ, ਆਹ ਪਈ ਆ ਜਿਹੜੀ ਅੱਜ ਸਵੇਰੇ ਖਾਣੀ ਸੀ ਸਿਰਫ ਮੈਂ, ਇਹ ਮੈਂ ਖਾਧੀ ਨਹੀਂ। ਇਹ ਹੁਣ ਮੈਂ ਰਾਤ ਨੂੰ ਪੈਣ ਲੱਗੀ ਖਾਊਂਗੀ, ਕਿਉਂਕਿ ਉਹਨੇ ਮੈਨੂੰ 4 ਕੁ ਦਿਨ ਦੀ ਦਵਾਈ, 4 ਦਿਨ ਦੀ ਨਹੀਂ ਸੌਰੀ, ਚਾਰ ਖੁਰਾਕਾਂ ਦੇ ਦਿੱਤੀਆਂ ਸੀ ਡਾਕਟਰ ਨੇ। ਕਹਿੰਦਾ ਸੀ ਵੀ ਐਤਵਾਰ ਦੀ ਆ, ਸਵੇਰ ਦੀ ਖੁਰਾਕ ਸੀ, ਸਵੇਰ ਨੂੰ ਖੁਰਾਕ ਲੈ ਕੇ ਦੁਪਹਿਰ ਨੂੰ ਕਹਿੰਦਾ ਸੀ ਐਤਵਾਰ ਨੂੰ ਆ ਕੇ ਤੂੰ ਰਿਪੋਰਟ ਲੈ ਜੀਂ, ਜਾਣੀ ਅੱਜ ਐਤਵਾਰ ਆ। ਤੇ ਮੇਰੀ ਕੁੜੀ ਨੇ ਮੈਨੂੰ ਡਾਕਟਰ ਦੇ ਦਵਾਈ ਲੈਣ ਨਹੀਂ ਜਾਣ ਦਿੱਤਾ, ਗਗਨ ਦਾ ਕਰਕੇ ਇੰਨਾ ਕਲੇਸ਼ ਪਾਇਆ, ਇੰਨਾ ਰੋਈ ਸਾਰਾ ਦਿਨ। ਅੱਜ ਮੈਂ ਕਮਲੀ ਬਣੀ ਰਹੀ ਹਾਂ।
ਮੰਮਾ, ਇੱਧਰ ਆ, ਇੱਧਰ ਆ।
ਇੱਧਰ ਆ। ਗੇਟ ਖੜਕਿਆ, ਸ਼ਾਇਦ ਕਾਕਾ ਆ ਗਿਆ।
ਇੱਥੇ ਤੂੰ।
ਇੱਕ ਮਿੰਟ, ਆਉਣੀ ਆ।
ਕਾਕੇ, ਬਸ ਠੀਕ ਆ।
ਆਈ ਗਗਨ?
ਨਹੀਂ ਆਈ। ਕੁੰਡਾ ਲਾ ਦੀ ਬੜਾ। ਉਹਨੂੰ ਨਾ ਕਹੀਂ ਜਾ ਕੇ। ਜੋਤ ਨੂੰ ਵੀ 2 ਦਿਨ ਲਈ ਗਈ ਆ। ਉਹਨੂੰ ਤਾਂ ਐਂ ਕਿਹਾ ਹੋਇਆ ਵੀ ਆ ਜਾਂਦੀ ਆ, ਆਉਣ ਵਾਲੀ ਆ। ਕੀ ਪਤਾ? ਸਾਰਾ ਪਤਾ, ਸਾਰਾ ਪਤਾ।
ਚਾਚਾ ਜੀ ਦਾ
ਗਗਨ ਦੀ ਗੱਲ ਕਰਦੇ ਸੀ, ਕਹਿੰਦਾ ਆ ਗਈ? ਮੈਂ ਕਿਹਾ ਨਹੀਂ, ਗਗਨ ਆਉਣ ਵਾਲੀ ਆ। ਬਸ ਐਂ ਕਹਿ ਰਹੀ ਸੀ ਮੈਂ, ਆ ਜਾਂਦੀ ਆ ਗਗਨ, ਹੁਣੀ ਆ ਜਾਂਦੀ ਆ। ਕੀ ਪਤਾ ਸਾਰਾ ਦੱਸੀ।
ਬਾਹਰ ਸਾਰੇ
ਕੀ ਗੱਲ ਕਰਦੇ ਸੀ ਅਸੀਂ?
ਮੈਨੂੰ ਸਾਰਾ
ਬਾਹਰ ਮੋਟਰਸਾਈਕਲ ਕਿਹਦਾ ਖੜਾ ਇੱਕ?
ਮੈਨੂੰ ਪਤਾ।
ਮੈਂ ਸਵੇਰ ਦੇ ਕਹੀ ਜਾ ਰਹੀ ਹਾਂ, ਮੈਂ ਕਿਹਾ ਉੱਪਰ ਵਾਲਿਆਂ ਦਾ ਮੋਟਰਸਾਈਕਲ ਆ। ਹੁਣ ਥੋੜਾ ਚਿਰ ਪਹਿਲਾਂ ਨਾ ਉੱਪਰ ਵਾਲੇ ਮੋਟਰਸਾਈਕਲ ਤੇ ਆਏ ਨੇ, ਆ ਕੇ ਉਹਨਾਂ ਨੇ ਮੋਟਰਸਾਈਕਲ ਖੜ੍ਹਾਤਾ। ਮੈਂ ਕਿਹਾ ਤੁਸੀਂ ਹੁਣ ਆਏ ਹੋ ਮੋਟਰਸਾਈਕਲ ਤੇ? ਕਹਿੰਦੇ ਹਾਂ। ਮੈਂ ਕਿਹਾ ਜੀ ਤੁਹਾਡਾ ਮੋਟਰਸਾਈਕਲ ਤੁਹਾਡੇ ਕੋਲ ਆ, ਕਿਹਦਾ ਏ? ਕਹਿੰਦੇ ਪਤਾ ਨਹੀਂ। ਦੇਖ ਜਾ ਕੇ ਬਾਹਰ ਖੜਾ, ਲੌਕ ਲੱਗੇ ਹੋਏ ਆ।
ਇਹਦਾ ਹੋਣਾ ਮਾਸੜ ਦਾ।
ਮਾਸੜ ਦਾ ਹੋਊਗਾ, ਪਤਾ ਨਹੀਂ। ਤੜਕੇ ਦਾ ਖੜਾ, ਸਵੇਰੇ ਸਾਜਰੇ ਦਾ।
ਸਾਰਾ ਪਤਾ।
ਪਾਣੀ ਤਾਂ ਨਹੀਂ ਦਵਾਂ?
ਸਾਰੇ ਦੇ ਦੇ। ਕਿੰਨੇ ਲੱਗੇ?
ਫਿਰ ਆਥਣੇ ਜਿਹੇ ਆ ਕੇ ਫਿਰ ਮੈਨੂੰ ਉੱਪਰ ਵਾਲਾ ਕਹਿੰਦਾ, ਕਾਕੇ ਵਾਲਾ ਨਾ ਖੜਾ ਗਿਆ ਹੋਵੇ।
ਪਤਾ ਵੀ ਕੀ ਲੈ ਕੇ ਆਇਆ।
ਮੈਂ ਕਿਹਾ ਵੀ ਉੱਧਰ ਨਾ ਹੋਵੇ, ਗੱਗੂ ਹੁਣਾਂ ਦਾ ਕਿਸੇ ਦਾ ਨਾ ਹੋਵੇ।
ਤੇ ਵਾਚੇ ਅਜੇ ਤਾਂ ਥਾਈ ਨਹੀਂ।
ਚਲ ਸਵੇਰੇ ਪੁੱਛ ਲਾਂਗੇ ਜੇ ਉਹਦਾ ਹੋਇਆ ਤਾਂ।
ਖਾਦਾ ਹੁਣਾ ਕੀ ਹੋ ਰਿਹਾ?
ਪਤਾ ਨਹੀਂ ਆਹ ਵਾਲਾ ਮੋਟਰਸਾਈਕਲ ਕਿਹਦਾ ਏ। ਮੈਂ ਤਾਂ ਸਵੇਰ ਦੀ ਇਹਨੂੰ ਦੇਖੀ ਜਾਂਦੀ ਹਾਂ, ਮੈਂ ਕਿਹਾ ਵੀ ਉੱਪਰ ਵਾਲਿਆਂ ਦਾ ਹੋਊਗਾ, ਜਿਹੜੇ ਉੱਪਰ ਕਿਰਾਏਦਾਰ ਨੇ। ਆਹ ਤਾਂ ਚਲੋ ਐਕਟਿਵਾ ਮੇਰੀ, ਤੇ ਆਹ ਮੋਟਰਸਾਈਕਲ ਪਤਾ ਨਹੀਂ ਸਵੇਰ ਦਾ ਕਿਹਦਾ ਖੜਾ। ਸਵੇਰ ਦੀ ਜਿਉਂ ਸੁੱਤੀ ਉੱਠੀ ਆਂ, ਮੈਂ ਜਿਉਂ ਦੇਖ ਰਹੀ ਇਹਨੂੰ ਖੜੇ ਨੂੰ। ਤੇ ਆਹ ਮੋਟਰਸਾਈਕਲ ਅੱਗੇ ਇੱਥੇ ਖੜਾ ਹੁੰਦਾ, ਇਹ ਉੱਪਰ ਵਾਲਿਆਂ ਦਾ। ਮੈਨੂੰ ਲੱਗਿਆ ਵੀ ਉੱਪਰ ਵਾਲਿਆਂ ਦਾ ਮੋਟਰਸਾਈਕਲ ਆ। ਮੈਂ ਤਾਂ ਅੱਜ ਧਿਆਨ ਨਾਲ ਦੇਖਿਆ, ਉੱਪਰ ਵਾਲਿਆਂ ਦਾ ਮੋਟਰਸਾਈਕਲ ਐਵੇਂ ਦਾ ਵਾ, ਤੇ ਮੈਨੂੰ ਉਹ ਲੱਗਿਆ। ਤੇ ਜਦੋਂ ਆਏ ਉਹਨਾਂ ਨੂੰ ਮੈਂ ਕਿਹਾ ਵੀ ਤੁਹਾਡਾ ਮੋਟਰਸਾਈਕਲ ਤੁਹਾਡੇ ਕੋਲ ਆ, ਤਾਂ ਆਹ ਕਿਹਦਾ ਏ? ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਕਿਹਦਾ ਏ। ਮੋਟਰਸਾਈਕਲ ਪਤਾ ਨਹੀਂ ਕੌਣ ਖੜਾ ਗਿਆ ਸਵੇਰੇ ਸਵੇਰੇ। ਜਦ ਦੀ ਮੈਂ ਸੁੱਤੀ ਉੱਠੀ ਹਾਂ, ਸਵੇਰ ਦਾ ਇੱਥੇ ਹੀ ਖੜਾ, ਲੌਕ ਵੀ ਲੱਗਿਆ ਹੋਇਆ ਉਹਨੂੰ। ਇਹ ਨਹੀਂ ਵੀ ਲੌਕ ਨਹੀਂ ਲੱਗਿਆ, ਲੌਕ ਵੀ ਲੱਗਿਆ ਹੋਇਆ। ਡਿੱਗ ਨਾ ਪਈਂ ਪਿੱਦੂ।
ਪਿੱਦੂ।
ਮੇਰਾ ਪਿੱਦੂ ਹੀ ਹੈ ਤਾਂ।
ਪਿੱਦੂ, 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 ਪਿੱਦੂ।
ਆਏ ਮੇਰਾ ਪਿੱਦੂ, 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 ਪਿੱਦੂ।
ਪਿੱਦੂ।
ਮੇਰਾ ਪਿੱਦੂ। ਇੱਧਰ ਨੂੰ। ਅੱਜ ਮੇਰਾ ਪੁੱਤ ਘੈਂਟ ਲੱਗਦਾ ਨਾ, ਯੈਲੋ ਯੈਲੋ ਫਰਾਕ ਪਾ ਕੇ। ਮੇਰਾ ਪੁੱਤ ਪੋਲਾ ਪੋਲਾ, ਮੇਰੇ ਪੁੱਤ ਦੀਆਂ ਅੱਖਾਂ ਦੇਖੋ ਕਿੰਨੀਆਂ ਮੋਟੀਆਂ ਮੋਟੀਆਂ ਹੋਈਆਂ ਨੇ ਕੱਜਲ ਪਾ ਕੇ। ਮੇਰਾ ਪੁੱਤ ਪੂਰਾ ਘੈਂਟ ਲੱਗ ਰਿਹਾ।
ਡਿੱਗ ਨਾ ਪਈਂ ਪੁੱਤੂ, ਮੇਰਾ ਸੋਹਣਾ ਜਿਹਾ ਪੁੱਤ, ਮੇਰਾ ਭੋਲਾ ਭੋਲਾ ਪੁੱਤ। ਓਏ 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 ਓਏ। ਸਵੇਰ ਦਾ ਖਾਣਾ ਮੇਰੇ ਪੁੱਤ ਦਾ ਨਹੀਂ ਖਾਣਾ ਮੁੱਕਿਆ। ਪਹਿਲਾਂ ਤਾਂ ਸਵੇਰੇ ਖਾਧਾ ਤੇ ਫਿਰ ਬਾਅਦ ਚ ਨਾ, ਆਹ ਦੇਖੋ, ਡੱਕੇ ਪਾ ਪਾ ਕੇ ਨਾ ਪੂੜੀਆਂ ਦਾ ਐ ਬਣਾਇਆ ਹੋਇਆ। ਬੇਅਬਦੀ, ਜਦੋਂ ਢਿੱਡ ਭਰ ਜਾਵੇ ਨਾ, ਫਿਰ ਐਂ ਬੇਅਬਦੀ ਹੁੰਦੀ ਹੁੰਦੀ ਆ। ਹਾਂ, ਐਵੇਂ ਹੀ ਹੁੰਦੀ ਆ। ਡਿੱਗ ਜਾਏਗਾ ਛੁਣਛੁਣਿਆ ਜਿਹਾ।
ਦੇਖੋ, ਮੈਂ ਕੀ ਕਰਦਾ, ਦੇਖੋ।
ਵਾਹਿਗੁਰੂ ਜੀ। ਗਗਨ ਦਾ ਫੋਨ ਆਇਆ ਤੈਨੂੰ ਕੋਈ?
ਕਿਉਂ?
ਵੈਸੇ ਪੁੱਛਿਆ ਸਹਿ ਸੁਭਾਅ।